ਇਹ ਗਏ ਹੋਏ ਸੀਗੇ ਜੀ ਧਰਨੇ ਤੇ, ਪਰ ਇਹ ਕਹਿੰਦੇ ਵੀ ਉੱਥੇ ਗੋਲਾ ਚੱਲਿਆ ਜੀ।
ਹਾਂਜੀ।
ਉਹ ਗੋਲਾ ਚੱਲਣ ਦੇ ਨਾਲ ਉਹਨਾਂ ਨੂੰ ਸਾਹ ਰੁਕ ਗਿਆ ਜੀ। ਸਾਹ ਰੁਕਣ ਦੇ ਨਾਲ ਉਹਨਾਂ ਨੂੰ ਅੱਗੇ ਵੀ ਬਿਮਾਰੀ ਚੱਲੀ ਹੋਈ ਸੀਗੀ ਇਹ, ਪਰ ਉਹਨਾਂ ਨੂੰ ਸਾਹ ਨਹੀਂ ਆਇਆ ਜੀ। ਇਸ ਕਰਕੇ ਵੀ ਉਹਨਾਂ ਦੀ ਸਾਨੂੰ ਸਵੇਰੇ ਪਤਾ ਲੱਗਿਆ ਜੀ। ਸਵੇਰੇ ਪਤਾ ਲੱਗਿਆ ਸੀ, ਕਹਿੰਦੇ ਕਿ ਉਹਨਾਂ ਦੀ ਵੀ ਪੰਜ ਵਜੇ ਮੌਤ ਹੋ ਗਈ ਜੀ।
ਤੇ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਕਦੋਂ ਆ ਜੀ?
ਅੰਤ ਸੰਸਕਾਰ ਉਹਨਾਂ ਦਾ ਸਵੇਰੇ ਕਹਿੰਦੇ ਆ ਜੀ ਵੀ ਕੱਲ੍ਹ ਨੂੰ ਹੋਣਾ ਜੀ।
ਉਹਨਾਂ ਹਾਂਜੀ, ਉਹਨਾਂ ਨੇ ਮਤਲਬ ਮੈਨੂੰ ਗੋਦ ਲਿਆ ਸੀ, ਮੇਰੇ ਤਾਇਆ ਜੀ ਸੀ।
ਤੁਹਾਡੇ ਕੀ ਲੱਗਦੇ? ਠੀਕ ਹੈ, ਤੇ ਕੀ ਗੱਲਬਾਤ ਹੋਈ ਉਹਨਾਂ ਨੂੰ ਇਹ?
ਜੀ ਉਹ ਬਿਮਾਰ ਹੋ ਗਏ ਜੀ ਉੱਥੇ ਜਾ ਕੇ ਧਰਨੇ 'ਤੇ।
ਹਾਂਜੀ।
ਹਾਂਜੀ, ਕਹਿੰਦੇ ਉਹਨਾਂ ਦੇ ਬੰਬ ਬੁੰਬ ਲੱਗਿਆ ਜੀ ਆਪਣੇ ਆਂਸੂ ਵਾਲਾ, ਅਤੇ ਧੂੰਆਂ ਧੂੰਆਂ ਚੜ੍ਹ ਗਿਆ ਉਹਨਾਂ ਨੂੰ ਜੀ, ਅਤੇ ਸਾਹ ਦੀ ਪ੍ਰੋਬਲਮ ਹੋਣ ਲੱਗ ਗਈ ਸੀ ਅਤੇ ਸਾਨੂੰ ਅੱਜ ਰਾਤ ਸਵੇਰੇ ਪਤਾ ਲੱਗਿਆ ਕਿ ਉਹਨਾਂ ਨੂੰ ਸਵੇਰੇ ਹਸਪਤਾਲ ਲੈ ਗਏ ਅੱਜ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਪੰਜ ਕੁ ਵਜੇ ਕਰੀਬ ਜੀ ਉਹਨਾਂ ਦੀ ਡੈਥ ਹੋ ਗਈ ਅੱਜ।
ਠੀਕ ਹੈ ਜੀ।
ਕਿੰਨੇ ਚਿਰ ਤੁਸੀਂ ਉੱਥੇ ਹੋ?
ਉਹ ਜੀ ਮਹੀਨਾ ਹੋ ਗਿਆ ਜੀ ਉਹਨਾਂ ਨੂੰ ਗਿਆ ਨੂੰ।
ਜਾਣੀ ਜਦੋਂ ਦਾ ਕਿਸਾਨ ਮੋਰਚਾ ਸ਼ੁਰੂ ਹੋਇਆ ਉੱਥੇ ਹੀ ਹੋ?
ਹਾਂਜੀ, ਉੱਥੇ ਹੈ ਜੀ। ਪੰਜਵੀਂ ਮੱਝ ਆਹ ਜਿਹੜੀ ਬਸੰਤ ਪੰਚਮੀ ਲੰਘ ਗਈ ਆ, ਇਹ ਤੋਂ ਪਹਿਲਾਂ ਹੀ ਗਏ ਇੱਥੋਂ ਜੀ।
ਠੀਕ ਹੈ ਜੀ।
ਅਹ ਆਪਣੇ ਮਤਲਬ ਜ਼ਮੀਨ ਜਾਇਦਾਦ ਕਿੰਨੀ ਕੁ ਆ ਕਿਸਾਨੀ ਦੇ ਤੌਰ ਤੇ?
ਕਿੱਲਾ ਕੁ ਇੱਕ ਆ ਜੀ ਆਪਣੇ।
ਅੱਛਾ।
ਹਾਂਜੀ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਜੀ ਮੁਆਵਜ਼ੇ ਦੀ ਮਾਫੀ ਮੰਗ ਮੰਗਦੇ ਹਾਂ ਜੀ ਵੀ ਸਾਡੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ ਸਾਡੀ ਜੀ, ਤਾਂ ਕਿ ਅਸੀਂ ਹੁਣ ਇੱਕ ਘਰ ਦਾ ਮੈਂਬਰ ਜੋ ਚਲਾ ਗਿਆ ਸਾਡਾ ਜੀ, ਸਾਡੀ ਇੱਕ ਹੁਣ ਉਹ ਉਹ ਤਾਂ ਨਹੀਂ ਆ ਸਕਦੇ, ਥੋੜ੍ਹੀ ਆਰਥਿਕ ਸਹਾਇਤਾ ਸਾਨੂੰ ਜੇ ਮਿਲ ਜਾਵੇ ਤਾਂ ਸਰਕਾਰ ਦਾ ਧੰਨਵਾਦ ਹੋਗਾ ਜੀ।
ਨਹੀਂ, ਜਿਵੇਂ ਅਹ, ਕਿਸਾਨੀ ਸੰਘਰਸ਼ ਚੱਲ ਰਿਹਾ, ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈਗਾ ਔਰ ਸਰਕਾਰ ਇਸ ਮਾਮਲੇ 'ਚ ਕੋਈ ਸੰਜੀਦਗੀ ਨਹੀਂ ਦਿਖਾ ਰਹੀ, ਕਈ ਕਿਸਾਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪੈ ਰਿਹਾ। ਕੀ ਕਹਿਣਾ ਤੁਹਾਡਾ, ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਪੱਖ ਨੂੰ, ਇਸ ਰਵੱਈਏ ਨੂੰ?
ਦੇਖੋ ਜੀ, ਸਰਕਾਰ ਤਾਂ ਹੁਣ ਇੱਕ ਜਗ੍ਹਾ 'ਤੇ ਅੜੀ ਹੋਈ ਹੈ ਜੀ। ਹੁਣ ਹੁਣ ਸਰ ਹੁਣ ਕਿਸਾਨ ਵੀ ਅੜੇ ਹੋਏ ਨੇ। ਹੁਣ ਇਹਦੇ ਵਿੱਚ ਹੁਣ ਦੋ ਧਿਰਾਂ ਨੂੰ, ਇੱਕ ਨੂੰ ਤਾਂ ਹੁਣ ਨੀਵਾਂ ਹੋਣਾ ਹੀ ਪੈਣਾ।
ਠੀਕ ਹੈ।
ਹੁਣ ਆਪਾਂ ਹੁਣ ਸਰਕਾਰ ਕਦੋਂ ਬਦਲੇਗੀ ਉਹ ਕਹਿ ਨਹੀਂ ਸਕਦੇ, ਪਰ ਆਪਣੀ ਹੁਣ ਜੰਗ ਜਿਹੜੀ ਉਹ ਜਾਰੀ ਹੈ ਜੀ ਅਤੇ ਆਪਣੇ ਕਿਸਾਨ ਵੀਰ ਸ਼ਹੀਦ ਹੋਈ ਜਾਂਦੇ ਨੇ ਇਹ ਜੰਗ ਵਿੱਚ। ਹੁਣ ਇਹ ਸਰਕਾਰ ਨੂੰ ਚਾਹੀਦਾ ਕਿ ਵੀ ਉਹ ਜ਼ਿਆਦਾ ਸਾਨੂੰ ਜੀ ਗੋਲੀਆਂ ਨਾਲ ਹੀ ਮਾਰ ਦੇਵੇ, ਇੱਦੋਂ ਸਾਨੂੰ ਇਹ ਭੁੱਖੇ ਜਾਂ ਆਂਸੂ ਗੈਸਾਂ ਦੇ ਇਹ ਸਾਹ ਨਾਲ ਜਾਂ ਬਿਮਾਰੀਆਂ ਨਾਲ ਮਾਰ ਰਹੀ ਹੈ। ਪਰ ਹੁਣ ਇਹ ਸਰਕਾਰ ਦੀ ਇਹ ਨਿੰਦਣ ਦਾ ਨਿੰਦਿਆ ਦੀ ਗੱਲ ਹੈ ਜੀ, ਜਿਹੜੇ ਹੁਣ ਇੰਨੇ ਬਜ਼ੁਰਗ ਲੋਕਾਂ 'ਤੇ ਅੱਤਿਆਚਾਰ ਕਰ ਰਹੀ ਹੈ। ਹੁਣ ਬਾਕੀ ਹੁਣ ਸਾਡੇ ਵਰਗੇ ਨੌਜਵਾਨ ਕੀ ਸੋਚਣਗੇ ਜੀ ਉਹਨਾਂ ਬਾਰੇ? ਜੇ ਕੱਲ੍ਹ ਨੂੰ ਅਸੀਂ ਵੋਟਾਂ ਪਾਈਏ, ਕੀ ਕਵਾਂਗੇ ਅਸੀਂ, ਕਿਹਨੂੰ ਵੋਟਾਂ ਪਾਉਣੀਆਂ? ਜਾਂ ਸਾਡੇ ਬਜ਼ੁਰਗਾਂ ਨਾਲ ਉਹ ਇਹੋ ਜਿਹਾ ਕੁਛ ਕਰਦੇ ਨੇ, ਕੱਲ੍ਹ ਨੂੰ ਸਾਡੇ ਨਾਲ ਕੀ ਕੁਛ ਕਰਨਗੇ? ਸਰਕਾਰ ਨੂੰ ਇਹ ਚਾਹੀਦਾ ਕਿ ਵੀ ਨੌਜਵਾਨੀ ਨੂੰ ਇਹ ਬਚਾਉਣਾ, ਕਿਸਾਨੀ ਨੂੰ ਬਚਾਉਣਾ, ਤਾਂ ਉਹਨਾਂ ਨੂੰ ਆਪਣੇ ਜਿਹੜੇ ਕਾਨੂੰਨ ਉਹਨਾਂ 'ਚ ਸੁਧਾਰ ਕਰਨਾ ਪੈਣਾ ਜੀ। ਸਾਡੀ ਗੱਲ ਮੰਨਣੀ ਪੈਣੀ ਉਹਨਾਂ ਨੂੰ।
ਅਹ ਬਿਸ਼ਨ ਸਿੰਘ ਕਿਹੜੀ ਜਥੇਬੰਦੀ ਨਾਲ ਜੁੜੇ ਸੀ?
ਜੀ ਕਿਸਾਨ ਆਪਣੀ ਇੱਥੋਂ ਕਰਮਜੀਤ ਸਿੰਘ ਸੇਖੋਂ ਆਹ ਪੱਖੋਵਾਲ ਵਾਲੇ ਜੀ ਪ੍ਰਧਾਨ, ਉਹਨਾਂ ਦੇ ਨਾਲ ਜੀ।
ਠੀਕ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.